Babushahi ਦੇਖ ਰਹੇ ਹੋ ਤੁਸੀਂ। ਅੱਜ Punjab ਵਿਧਾਨ ਸਭਾ 'ਚ Punjab Apartment and Property Regulation Amendment Bill 2024 ਪਾਸ ਹੋ ਚੁੱਕਿਆ ਹੈ। ਐਸਾ ਬਿੱਲ ਹੈ ਜਿਸ ਦੀ ਬਹੁਤ ਸਮੇਂ ਤੋਂ ਬਹੁਤ ਲੋਕ ਉਡੀਕ ਕਰ ਰਹੇ ਸੀਗੇ ਕਿ ਬਹੁਤ ਲੋਕਾਂ ਦੀ ਜ਼ਿੰਦਗੀ ਇਸ ਬਿੱਲ ਨਾਲ ਜੁੜੀ ਸੀਗੀ। ਸੋ ਜਿਹੜਾ ਮਸਲਾ ਹੈ, ਉਹਦੇ ਬਾਰੇ ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਸਾਨੂੰ ਕੁਲਵੰਤ ਸਿੰਘ ਤੋਂ ਮਿਲ ਸਕਦੀ ਹੈ। ਮੋਹਾਲੀ ਤੋਂ ਵਿਧਾਇਕ ਨੇ ਤੇ ਇਹਨਾਂ ਨੇ ਹਾਊਸ ਦੇ ਵਿੱਚ ਵੀ ਕਾਫੀ ਫੈਕਟਸ ਇਸ ਬਿੱਲ ਨਾਲ ਜੁੜੇ ਅੱਜ ਸਾਂਝੇ ਵੀ ਕੀਤੇ ਨੇ। ਗੱਲਬਾਤ ਕਰਾਂਗੇ। ਕੁਲਵੰਤ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ, ਆਪ ਕਿੰਨੇ ਕੁ ਸਮੇਂ ਤੋਂ ਉਡੀਕ ਕਰ ਰਹੇ ਸੀ ਇਸ ਬਿੱਲ ਦੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਅੱਜ ਇਹ ਬਿੱਲ ਪੇਸ਼ ਕਰਕੇ Punjab ਨੂੰ ਇੱਕ ਬੜੇ ਵੱਡੇ ਨਰਕ ਦੇ ਵਿੱਚੋਂ ਕੱਢਿਆ ਹੈ। Punjab ਟੋਟਲੀ ਅਨਆਥੋਰਾਈਜ਼ ਬਣ ਚੁੱਕਿਆ ਸੀ, Punjab ਕੰਕਰੀਟ ਦਾ ਸਲਮ ਬਣ ਚੁੱਕਿਆ ਸੀ ਤੇ ਮੌਕੇ ਦੀਆਂ ਜਿਹੜੀਆਂ ਸਰਕਾਰਾਂ ਸੀ ਇਹਦੇ ਵਿੱਚ ਬਕਾਇਦਾ ਤੌਰ ਤੇ ਸ਼ਾਮਲ ਸੀ, ਖੁਦ ਉਹ ਅਨਆਥੋਰਾਈਜ਼ ਕਲੋਨੀਆਂ ਕੱਟਣ ਦੇ ਵਿੱਚ ਸ਼ਾਮਲ ਸੀ, ਜਿਹਦੇ ਕਰਕੇ ਜਿਹੜਾ Punjab ਆ ਉਹ ਸਲਮ ਬਣਿਆ। ਔਰ ਸਾਡੇ ਨਾਲ ਦੇ ਜਿਹੜੇ ਗੁਆਂਢੀ ਸੂਬੇ ਨੇ, ਜਿੱਥੇ ਇੱਕ ਵੀ, ਮੈਂ ਹਾਊਸ ਵਿੱਚ ਵੀ ਇਹ ਗੱਲ ਕਹੀ ਸੀ ਵੀ ਇੱਕ ਵੀ ਕਲੋਨੀ ਹੈ ਜਿਹੜੀ ਅਨਆਥੋਰਾਈਜ਼ ਨਹੀਂ ਬਣੀ ਹੈਗੀ, ਤੇ ਉਹ ਸਾਡੇ ਤੋਂ ਕਿਤੇ ਅੱਗੇ ਨਿਕਲ ਗਏ ਮਕਾਨ ਉਸਾਰੀ ਦੇ ਵਿੱਚ ਤੇ ਅਸੀਂ ਪਿੱਛੇ ਰਹਿ ਗਏ। ਇਸ ਕਰਕੇ ਅਸੀਂ ਰਹਿ ਗਏ ਕਿਉਂਕਿ ਜਿਹੜੇ ਸਾਡੇ ਲੀਡਰ ਸੀ, ਜਿਹੜੀ ਸਾਡੀ ਸਰਕਾਰਾਂ ਸੀ, ਉਹਨਾਂ ਨੇ ਸਾਨੂੰ ਸਹੀ ਪਾਸੇ ਤੋਰਿਆ ਨਹੀਂ ਹੈ।
ਤੁਸੀਂ ਬਹੁਤ ਸਾਲਾਂ ਤੋਂ ਹੀ ਇਸ ਬਿਜ਼ਨਸ ਦੇ ਵਿੱਚੋਂ, ਕੀ ਕੀ ਚੈਲੰਜ ਸੀ, ਕਿ ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਸੀ ਜਦੋਂ ਤੁਹਾਨੂੰ ਪਤਾ ਲੱਗਦਾ ਸੀਗਾ ਕਿ ਮੇਰੇ ਇੱਧਰਲੇ ਪਾਸੇ ਵੀ ਇਲੀਗਲ ਹੈ, ਇੱਧਰਲੇ ਪਾਸੇ ਵੀ ਇਲੀਗਲ ਹੈ, ਤੇ ਉਦੋਂ ਮੁਸ਼ਕਲਾਂ ਕੀ ਆਉਂਦੀਆਂ ਸੀ, ਸਰਕਾਰਾਂ ਕੀ ਕਹਿ ਦਿੰਦੀਆਂ ਸੀ?
ਨਹੀਂ, ਸਰਕਾਰਾਂ ਤਾਂ ਬੋਲਦੀਆਂ ਹੀ ਨਹੀਂ ਸੀ ਜੀ, ਨਾ ਸਰਕਾਰਾਂ ਕੁਝ ਕਹਿੰਦੀਆਂ ਸੀ। ਔਰ ਸਾਡੀ ਮੁਸ਼ਕਿਲ ਇਹ ਸੀ ਵੀ ਅਸੀਂ ਬੜੀ ਹੈਵੀ ਇਨਵੈਸਟਮੈਂਟ ਕਰਕੇ ਲਾਇਸੈਂਸ ਲੈ ਕੇ ਕਲੋਨੀਆਂ ਬਣਾਉਂਦੇ ਸੀ ਤੇ ਜਿਹੜੇ ਨਾਲ ਦੇ ਗੁਆਂਢੀ ਸੀ ਸਾਡੇ, ਉਹਨਾਂ ਦੀ ਕੋਈ ਇਨਵੈਸਟਮੈਂਟ ਵੀ ਨਹੀਂ ਸੀ ਹੁੰਦੀ ਔਰ ਉਹ ਅਸੀਂ ਵੇਚ ਵੀ ਸਾਲ ਡੇਢ ਸਾਲ ਤੋਂ ਬਾਅਦ ਸਕਦੇ ਸੀ, ਉਹ ਉਸੇ ਦਿਨ ਸੇਮ ਡੇ ਵੇਚਣ ਲੱਗ ਜਾਂਦੇ ਸੀ, ਸਸਤੀ ਵੇਚਦੇ ਸੀ, ਛੋਟੀਆਂ ਸੜਕਾਂ ਸੀ ਕਿਉਂਕਿ ਉਹਨਾਂ ਨੂੰ ਮਤਲਬ ਜ਼ਮੀਨ ਵੱਧ ਵੇਚਣ ਨੂੰ ਮਿਲਦੀ ਸੀ। ਇਸ ਕਰਕੇ ਸਾਨੂੰ ਬੜੀਆਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਪਰ ਅੱਜ ਮੈਂ ਫਿਰ ਇੱਕ ਵਾਰੀ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ Punjab ਨੂੰ ਬਚਾ ਲਿਆ। Punjab ਲਈ ਇੱਕ ਬੜਾ ਵੱਡਾ ਇਤਿਹਾਸਕ ਫੈਸਲਾ ਹੈ ਜਿਹੜਾ ਉਹ ਕੀਤਾ ਔਰ ਨਾਲ ਜਿਹੜੀਆਂ NOC ਦੀ ਜਿਹੜੀ ਸ਼ਰਤ ਸੀ ਉਹ ਵੀ ਖਤਮ ਕਰ ਦਿੱਤੀ ਆ। 500 ਗਜ ਵਾਲੇ ਜਿੰਨੇ ਵੀ 500 ਗਜ ਤੱਕ ਦੇ ਪਲਾਟ ਨੇ ਉਹਨਾਂ ਨੂੰ NOC ਲੈਣ ਦੀ ਲੋੜ ਨਹੀਂ। ਜਿਨ੍ਹਾਂ ਦੇ ਕੋਲ ਬਿਆਨੇ ਨੇ 24 ਜੁਲਾਈ 29 ਜੁਲਾਈ 2024 ਤੋਂ ਪਹਿਲਾਂ ਜਿਨ੍ਹਾਂ ਕੋਲ ਬਿਆਨਾ ਹੈ, ਪਾਵਰ ਆਫ ਅਟਾਰਨੀ ਆ ਜਾਂ ਅਲਾਟਮੈਂਟ ਲੈਟਰ ਆ ਜਾਂ ਕੋਈ ਹੋਰ ਕਾਗਜ਼ ਆ, ਜਿਹੜੀ ਟ੍ਰਾਂਜੈਕਸ਼ਨ ਬੈਂਕ ਦੇ ਥਰੂ ਹੋਈ ਹੋਊਗੀ ਤੇ ਉਹ ਮਤਲਬ ਆਰਾਮ ਨਾਲ ਜਾ ਕੇ ਰਜਿਸਟਰੀ ਵੀ ਕਰਾ ਸਕਦਾ, ਆਪਦਾ ਮਕਾਨ ਬਣਾਵੇ, ਬਿਜਲੀ ਦੇ ਕਨੈਕਸ਼ਨ ਲਵੇ ਤੇ ਨਾਲ ਕਿਆ ਕਹਿੰਦੇ ਪਾਣੀ ਦੇ ਕਨੈਕਸ਼ਨ ਲਵੇ, ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਸਮੱਸਿਆ ਨਹੀਂ।
ਨੋਟੀਫਿਕੇਸ਼ਨ ਦੀ ਕੋਈ ਡੇਟ ਉਹਦੇ 'ਚ ਮੈਂਸ਼ਨ ਨਹੀਂ ਕੀਤੀ ਗਈ, ਉਹ 2 ਨਵੰਬਰ ਹੀ ਹੋਊਗੀ ਜਾਂ ਉਹਦੇ ਬਾਰੇ ਅਜੇ ਅਫੀਸ਼ੀਅਲ ਤੌਰ ਤੇ ਕਨਫਰਮੇਸ਼ਨ ਹੋਊ?
ਨਹੀਂ, ਉਹ ਜੋ ਮਤਲਬ ਨੋਟੀਫਿਕੇਸ਼ਨ ਆਊਗੀ, ਮੇਰਾ ਤਾਂ ਖਿਆਲ ਹੈ 2 ਨਵੰਬਰ ਹੀ ਹੋਊਗੀ, ਉਹ ਤੋਂ ਵੱਧ ਘੱਟ ਨਹੀਂ ਹੋਣੀ ਹੈਗੀ ਤੇ ਉਹ 2 ਨੰਬਰ ਦਾ ਮਤਲਬ 2 ਨਵੰਬਰ ਹੀ ਹੈ।
ਅੱਛਾ, ਮੋਹਾਲੀ 'ਚ ਪੂਰੇ Punjab ਨਾਲੋਂ ਡਿਫਰੈਂਸ ਤੁਸੀਂ ਕੀ ਦੇਖਦੇ ਹੋ? ਤੁਸੀਂ ਇੰਨੇ ਸਾਲਾਂ ਤੋਂ, ਆਪਾਂ ਅਨਅਪਰੂਵਡ ਕਲੋਨੀਜ਼ ਦੀ ਗੱਲ ਕਰੀਏ, ਮੋਹਾਲੀ 'ਚ ਕੀ ਫਰਕ ਰਹਿੰਦਾ?
ਮੋਹਾਲੀ ਦੇ ਵਿੱਚ ਸਾਡਾ ਇੱਕ ਹੀ ਸੀ ਪੋਲੀਟੀਸ਼ੀਅਨ ਜਿਹਦਾ ਅੱਜ ਵੀ ਥਾਪੜਾ ਸੀ ਉਹਨਾਂ ਨੂੰ, ਜਿਹੜੀਆਂ ਬਣਾ ਰਹੇ ਸੀ ਅਨਆਥੋਰਾਈਜ਼। ਮੋਹਾਲੀ ਦੇ ਵਿੱਚ ਬਹੁਤ ਘੱਟ ਜਿਹੜੀਆਂ ਅਨਆਥੋਰਾਈਜ਼ ਕਲੋਨੀਆਂ ਬਣੀਆਂ ਨੇ, ਪਰ ਜਿਹੜੀਆਂ ਵੀ ਬਣੀਆਂ ਨੇ ਬੜੀ ਮਾੜੀ ਗੱਲ ਹੈ, ਕਿਉਂਕਿ ਮੋਹਾਲੀ ਸਾਡਾ ਇੱਕ ਇੱਕ ਸ਼ਹਿਰ ਆ ਜਿਹੜਾ Punjab ਦਾ ਵੈਲ ਪਲੈਨਡ ਸਿਟੀ ਆ, ਉਹਦਾ ਵੀ ਮੂੰਹ ਮੱਥਾ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ। ਇਹ ਮੈਂ ਸੀ ਜਦੋਂ ਦਾ ਮੈਂ ਆਇਆ ਉਦੋਂ ਦੀਆਂ ਅਸੀਂ ਰਜਿਸਟਰੀਆਂ ਰੋਕੀਆਂ ਤੇ ਨਾਲ ਅਸੀਂ ਅਨਆਥੋਰਾਈਜ਼ ਕਲੋਨੀ ਦੇ ਵਿੱਚ ਕੋਈ ਐਕਟੀਵਿਟੀ ਨਹੀਂ ਹੋਣ ਦਿੱਤੀ। ਜਿਹਦੇ ਐਕਟੀਵਿਟੀ ਹੁੰਦੀ ਸੀ ਉੱਥੇ ਢਵਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਇਹ ਮੋਹਾਲੀ ਅਸੀਂ ਇਸ ਗੱਲ ਤੋਂ ਥੋੜ੍ਹਾ ਜਿਹਾ ਬਚਾ ਲਿਆ।
ਬਿੱਲ ਪਾਸ ਹੋ ਗਿਆ, ਲੱਗਦਾ ਵੀ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ, ਇੰਨੇ ਸਾਲਾਂ ਤੋਂ ਲੋਕਾਂ ਦਾ ਪੈਸਾ ਜਿਹੜਾ ਸੀ ਇੱਕ ਤਰ੍ਹਾਂ ਦਾ ਲੁੱਟਿਆ ਗਿਆ?
ਨਹੀਂ, ਇਹ ਤਾਂ ਹੈ ਨਹੀਂ, ਪਰ ਮੈਂ ਕਹਿੰਦਾ ਵੀ ਚਲੋ ਅੱਜ ਅੱਖ ਖੁੱਲ੍ਹੀ ਆ, ਆਪਾਂ ਸਮਝ ਲਓ ਵੀ ਅੱਜ ਹੀ ਸਵੇਰਾ ਹੈ, ਜਿੱਥੇ ਅੱਖ ਖੁੱਲ੍ਹੀ ਉੱਥੇ ਹੀ ਸਵੇਰਾ ਸਮਝੋ। ਤੇ ਮੈਂ ਅੱਜ ਕਹਿੰਦਾ ਵੀ ਅੱਜ ਵੀ ਜੇ ਆਪਾਂ ਸਮਝ ਜਾਈਏ, ਅੱਜ ਵੀ Punjab ਨੂੰ ਦੇ ਵਿੱਚ ਬਹੁਤ ਕੁਝ ਹੋਣ ਵਾਲਾ ਤੇ ਬਹੁਤ ਕੁਝ ਕਰਨ ਵਾਲਾ ਤੇ ਬਹੁਤ ਜ਼ਿਆਦਾ ਇਸ ਗੱਲ ਨੂੰ ਇਨਵੈਸਟਮੈਂਟ ਆਊਗੀ ਤੇ ਬਾਹਰਲਾ ਇਨਵੈਸਟਰ ਵੀ ਆਊਗਾ।
ਸੋ Punjab ਵਿਧਾਨ ਸੋ Kulwant Singh ਨਾਲ ਗੱਲਬਾਤ ਕਰ ਰਹੇ ਸੀਗੇ। ਸੋ ਇਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਐਕਸਪਲੇਨ ਕੀਤਾ ਕਿ ਐਕਚੁਅਲ 'ਚ ਪੋਜੀਸ਼ਨ ਕੀ ਚੱਲ ਰਹੀ ਸੀ, ਕਿਉਂਕਿ ਅਨਆਥੋਰਾਈਜ਼ਡ ਜਾਂ ਅਨਅਪਰੂਵਡ ਕਲੋਨੀਜ਼ ਦੀ ਗੱਲ ਕਰੀਏ ਤਾਂ ਜਿਵੇਂ ਅੱਜ ਹਾਊਸ 'ਚ ਕੁਲਵੰਤ ਸਿੰਘ ਸਮੇਤ ਹੋਰ ਬਹੁਤ ਸਾਰੇ ਵਿਧਾਇਕਾਂ ਵੱਲੋਂ ਇਹ ਕਿਹਾ ਗਿਆ ਕਿ Punjab ਜਿਹੜਾ ਹੈਗਾ ਉਹ Concrete Slum 'ਚ ਤਬਦੀਲ ਹੋ ਗਿਆ ਸੀ ਪਿਛਲੇ ਬਹੁਤ ਸਾਲਾਂ ਤੋਂ। ਬਹੁਤ ਸਾਰੀਆਂ ਆਲਮੋਸਟ ਜਿਹੜੀਆਂ ਕਲੋਨੀ ਸੀਗੀਆਂ ਉਹ ਅਨਅਪਰੂਵਡ ਸੀ, ਅਨਆਥੋਰਾਈਜ਼ ਸੀਗੀਆਂ, ਪਰ ਲੋਕਾਂ ਦਾ ਜਿਹੜਾ ਪੈਸਾ ਹੁੰਦਾ ਸੀਗਾ ਉਹਦੀ ਕਿਸ ਤਰ੍ਹਾਂ ਦੇ ਨਾਲ ਉਹਨੂੰ ਉਹਦੀ ਲੁੱਟ ਇੱਕ ਤਰ੍ਹਾਂ ਦੀ ਕਹਿ ਸਕਦੇ ਹੋ ਕਿ ਖੱਜਲ ਖੁਆਰ ਉਸ ਤੋਂ ਬਾਅਦ ਬਹੁਤ ਹੁੰਦੇ ਸੀ ਜਦੋਂ ਪਤਾ ਲੱਗਦਾ ਸੀ ਕਿ ਜਿਹਦੇ ਪੈਸੇ ਅਸੀਂ ਦਿੱਤੇ, ਜਿਹਦੀ ਜਿਹੜਾ ਪਲਾਟ ਅਸੀਂ ਖਰੀਦਿਆ ਉਹ ਲੀਗਲੀ ਹੈ ਨਹੀਂਗਾ। ਤੇ ਹੁਣ ਇਹ ਜਿਹੜਾ ਬਿੱਲ ਹੈ, ਸਰਕਾਰ ਵੱਲੋਂ ਕਲੇਮ ਕੀਤਾ ਕਿ ਇਹ ਬਹੁਤ ਇਤਿਹਾਸਿਕ ਬਿੱਲ ਹੈ ਤੇ ਬਹੁਤ ਸਾਲਾਂ ਤੋਂ ਚੱਲਦੇ ਆ ਰਹੇ ਧੱਕੇ ਦਾ ਜਿਹੜਾ ਹੈਗਾ ਇਹਦੇ ਨਾਲ ਉਹ ਅੰਤ ਹੋਊਗਾ ਤੇ ਲੋਕਾਂ ਨੂੰ ਜਿਹੜਾ ਹੈਗਾ ਇਸ ਬਿੱਲ ਦਾ ਬਹੁਤ ਫਾਇਦਾ ਹੋਊਗਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.